ਪੰਜਾਬ ਸੇ ਦੁੱਖਾ ਬੰਦ ਕਰੋ ਬੰਦ ਕਰੋ ਬੰਦ ਕਰੋ ਇਹ ਜੇਤੀ ਸਰਕਾਰ ਮਰਦਾਬਾ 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 ਦੇਖੋ ਬਜਟ ਨਾ ਦਾ ਇੱਕ ਹੀ ਦੀ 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 ਦੇਖੋ ਜੀ ਦੇਖੋ ਜੀ ਜਿਹੜਾ ਅੱਜ ਦੀ ਬਜਟ ਸਪੀਚ ਸੀਗਾ ਅਸੀਂ ਲੋਕ ਵਾਰ-ਵਾਰ ਖੜੇ ਹੋ ਕੇ ਮੈਂ ਅਮਰ ਸਿੰਘ ਕਬਾਇਆ ਸਾਹਿਬ ਸੁਖਿੰਦਰ ਰੰਦਾਵਾ ਖੜੇ ਹੋ ਕੇ ਵਾਰ-ਵਾਰ ਕਿਹਾ ਕਿ ਪੂਰੀ ਬਜਟ ਸਪੀਚ ਦੇ ਵਿੱਚ ਇੱਕ ਵੀ ਵਾਰ ਪੰਜਾਬ ਦਾ ਨਾਮ ਨਹੀਂ ਆਇਆ ਪੰਜਾਬ ਦਾ ਜ਼ਿਕਰ ਨਹੀਂ ਆਇਆ ਜਦ ਕਿ ਅਖ ਕਈ ਵਾਰ ਬਿਹਾਰ ਦਾ ਨਾਮ ਲੈ ਗਿਆ ਆਂਧਰਾ ਪ੍ਰਦੇਸ਼ ਦਾ ਨਾਮ ਲੈ ਗਿਆ ਆਪਰੇ ਲਾਈਫ ਪਾਰਟਨਰਸ ਨੂੰ ਮੁਸ਼ਕਿਲਨ ਦੀ ਕੋਸ਼ਿਸ਼ ਕੀਤੀ ਗਈ ਜਿਨ੍ਹਾਂ ਦੇ ਕਰਕੇ ਸਰਕਾਰ ਬਣੀ ਹੈ ਕਿਉਂਕਿ ਸਰਕਾਰ ਨਾ ਡਿੱਗੇ ਹਰ ਸਟੇਟ ਦਾ ਕਿਤੇ ਨਾ ਕਿਤੇ ਨਾ ਆਇਆ ਲੇਕਿਨ ਕੇਰਲ ਦਾ ਇੱਕ ਵਾਰੀ ਨਾ ਆਇਆ ਪੰਜਾਬ ਤੇ ਇੱਕ ਵਾਰੀ ਨਾ ਆਇਆ ਇਹਦਾ ਕਾਰਨ ਇਹ ਹੈ ਕਿ ਪੰਜਾਬ ਔਰ ਕੇਰਲ ਨੇ ਭਾਜਪਾ ਨੂੰ ਇੱਕ ਵੀ ਸੀਟ ਨਹੀਂ ਦਿੱਤਾ ਪਰ ਇਹ ਭੁੱਲਣਾ ਨਹੀਂ ਚਾਹੀਦਾ ਪੰਜਾਬ ਬਾਰਡਰ ਸਟੇਟ ਹੈ ਪੰਜਾਬ ਉਹ ਸੂਬਾ ਹੈ ਜਿਹਰੇ ਕਰਕੇ ਦੇਸ਼ ਦੇ ਪ੍ਰਧਾਨ ਮੰਤਰੀ ਲਾਲ ਕਿਲੇ ਤੱਕ ਛੱਡਾ ਦੇ ਰਹੇ ਹੋ ਇਹਨਾਂ ਲੋਕਾਂ ਨੇ ਸ਼ਹਾਦਤਾਂ ਦੇ ਕੇ ਅੱਜ ਸਾਡੇ ਦੇਸ਼ ਦੀ ਆਨਰ ਸ਼ਾਨ ਦੀ ਰਾਖੀ ਰੱਖੀ ਹੈ ਪੰਜਾਬ ਦੇ ਨੌਜਵਾਨ ਪੰਜਾਬ ਦਾ ਸਰਹੱਦੀ ਤੇ ਸਰਹੱਦ ਤੇ ਰਾਖੀ ਕਰਦਾ ਜਿਹੜਾ ਫੌਜੀ ਹੈ ਉਹ ਇੱਕ ਇੱਕ ਬੰਦਾ ਵਿਹਾਂ ਵਿਹਾਂ ਨਾਲ ਲੜਾਈ ਲੜਦਾ ਸੋ ਇਸ ਕਰਕੇ ਸਾਡੇ ਮਨ ਨੂੰ ਇਹ ਲੱਗਾ ਕਿ ਕਿਤੇ ਨਾ ਕਿਤੇ ਸਾਡੇ ਨਾਲ ਫਿੱਟ ਕਰਾ ਹੋ ਰਿਹਾ ਸਾਡੀ ਡਿਮਾਂਡ ਸੀ ਕਿ ਅਸੀਂ ਜਿਹੜਾ ਬਾਹਰ ਪ੍ਰਦਰਸ਼ਨ ਕੀਤਾ ਸਾਰੇ ਐਮਪੀ ਸਭਾ ਨੇ ਸਾਡੀ ਡਿਮਾਂਡ ਹੈ ਕਿ ਪੰਜਾਬ ਨੂੰ ਹੁਣ ਜਿਹੜੀ ਆ ਆ ਦੀ ਰਿਵਿਊ ਬਜਟ ਸਪੀਚ ਹੋਏਗੀ ਰਿਪਲਾਈ ਆਏਗਾ ਫਾਈਨਾਂਸ ਮੰਤਰੀ ਦਾ ਔਰੇ ਵਿੱਚ ਪੰਜਾਬ ਨੂੰ ਜਰੂਰ ਕਿਤੇ ਨਾ ਕਿਤੇ ਕੋਈ ਨਾ ਕੋਈ ਪੂਰੇ ਅਸੇ ਅਨਾਉਂਸਮੈਂਟ ਕੀਤੀ ਜਾਵੇ ਚਾਹੇ ਕੁਝ ਕੀਤੀ ਜਾਵੇ ਅਸੀਂ ਤਾਂ ਕਹਿੰਦੇ ਕਿ ਸਾਨੂੰ ਰਾਹਤ ਬਜਟ ਦੇਣਾ ਚਾਹੀਦਾ ਪੰਜਾਬ ਦੇ ਹਾਲਾਤ ਬਹੁਤ ਖਰਾਬ ਹੈ ਤੁਸੀਂ ਸਭ ਨੂੰ ਫਲੱਡ ਰੀਲੀਫ ਅਸਿਸਟੈਂਸ ਦਿੱਤੀ ਹਿਮਾਚਲ ਨੂੰ ਵੀ ਦਿੱਤੀ ਕੋ ਬਿਹਾਰ ਨੂੰ ਵੀ ਦਿੱਤੀ ਲੇਕਿਨ ਪੰਜਾਬ ਨੂੰ ਭੁੱਲ ਗਏ ਪੰਜਾਬ ਦੇ ਵਿੱਚ ਵੀ ਫਲੱਡ ਆਏ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ ਲੇਕਿਨ ਪੰਜਾਬਾਸੇ ਕੋਈ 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 ਕਿਸੇ ਪ੍ਰਕਾਰ ਦੀ ਕੋਈ ਅਨਾਊਂਸਮੈਂਟ